ਖਾਤੇ ਜੇਬਾਂ ਭਰੀਆਂ ਨੇ ਨੋਟਾਂ ਨਾਲ ਨੀ, ਗੇਟ ਕੋਠੀਆਂ ਦੇ ਖੁੱਲ੍ਹਦੇ ਰਿਮੋਟਾਂ ਨਾਲ ਨੀ। ਨਵੀਆਂ ਬਣਾਤੀਆਂ ਜੋ ਗਹਿਣੇ ਸੀ ਛੁਡਾਤੀਆਂ, ਕਈ ਸਾਲਾਂ ਪਿੱਛੋਂ ਸੀ ਮੁੜੇ। ਮੁੰਡਿਆਂ ਨੇ ਘਰ ਭਰਤੇ ਜਿਹੜੇ ਖਾਲੀ ਹੱਥ ਸੀ ਤੁਰੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ 41 ਆਰਬੀ। 41 ਆਰਬੀ ਦੋਸਤੋ, ਤੁਹਾਨੂੰ ਦਿਖਾਵਾਂਗੇ ਅੱਜ ਧਾਲੀਵਾਲ ਵਿਲਾ, ਸਰਦਾਰ ਮਨਜੀਤ ਸਿੰਘ ਧਾਲੀਵਾਲ, ਉਹਨਾਂ ਦਾ ਘਰ। ਦੋਸਤੋ, ਇਸ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਸ ਪਰਿਵਾਰ ਦਾ ਪਿਛੋਕੜ ਦੁਆਬੇ ਦੇ ਜ਼ਿਲ੍ਹਾ ਜਲੰਧਰ ਦੇ ਪਿੰਡ ਭਾਖਰੀਆਂ ਵਾਲਾ ਦਾ। ਤੇ ਦੋਸਤੋ, ਜਦੋਂ ਇੱਧਰ ਆ ਕੇ ਪਿੰਡ ਆਬਾਦ ਹੋਏ ਤਾਂ ਉਸੇ ਸਮੇਂ ਇਹ ਪਰਿਵਾਰ ਵੀ ਇੱਥੇ ਆ ਕੇ ਵਸਿਆ। ਨਾਲ ਦੋਸਤੋ, ਮੈਂ ਇਸ ਪਰਿਵਾਰ ਦਾ ਜਿਹੜਾ ਪੁਰਾਣਾ ਘਰ ਆ, ਉਸ ਦੀ ਇੱਕ ਪੁਰਾਣੀ ਫੋਟੋ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜਿਹੜਾ ਇਹ ਪੁਰਾਣਾ ਘਰ ਆ, ਤਕਰੀਬਨ 15 ਕੁ ਸਾਲ ਪਹਿਲਾਂ ਇਸ ਪਿੰਡ ਦੇ ਵਿੱਚ ਬਣਾਇਆ ਗਿਆ। ਉਸ ਤੋਂ ਬਾਅਦ ਦੋਸਤੋ, ਸਰਦਾਰ ਮਨਜੀਤ ਸਿੰਘ ਧਾਲੀਵਾਲ ਦਾ ਸੁਪੁੱਤਰ ਗੁਰਪ੍ਰੀਤ ਸਿੰਘ ਧਾਲੀਵਾਲ ਆਪਦੇ ਕੰਮ ਧੰਦਿਆਂ ਵਾਸਤੇ ਆਸਟ੍ਰੇਲੀਆ ਦੇ ਵਿੱਚ ਗਏ। ਤੇ ਦੋਸਤੋ, ਜਿਹੜੀਆਂ ਸਖਤ ਮਿਹਨਤਾਂ ਹੁੰਦੀਆਂ ਨੇ, ਉਹ ਇੱਕ ਦਿਨ ਰੰਗ ਭਾਗ ਜ਼ਰੂਰ ਲਾਉਂਦੀਆਂ ਨੇ। ਤਾਂ ਗੁਰਪ੍ਰੀਤ ਨੇ ਆਸਟ੍ਰੇਲੀਆ ਦੇ ਵਿੱਚ ਰਹਿੰਦਿਆਂ ਹੋਇਆਂ ਮਿਹਨਤਾਂ ਕਰਕੇ ਆਸਟ੍ਰੇਲੀਆ ਵਰਗਾ ਹੀ ਆਪਣੇ ਪਿੰਡ ਦੇ ਵਿੱਚ ਘਰ ਬਣਾਉਣ ਦਾ ਇੱਕ ਸੁਪਨਾ ਸੋਚਿਆ ਤੇ ਉਸ ਨੂੰ ਹਕੀਕਤ ਦੇਣੀ ਸ਼ੁਰੂ ਕੀਤੀ। ਦੋਸਤੋ, ਇਹ ਪੁਰਾਣਾ ਘਰ ਆ ਜਿਹੜਾ ਤੁਸੀਂ ਅੰਦਰਲੇ ਪਾਸੇ ਤੋਂ ਦੇਖ ਰਹੇ ਹੋ, ਤੇ ਬਾਹਰਲੇ ਪਾਸਿਓਂ ਜਿੰਨਾ ਘਰ ਆ ਉਸ ਨੂੰ ਸਾਰਾ ਰੈਨੋਵੇਟ ਕੀਤਾ ਗਿਆ ਤੇ ਇਸ ਦਾ ਜਿੰਨਾ ਨਕਸ਼ਾ ਸੀ ਉਹ ਸਾਰਾ ਆਸਟ੍ਰੇਲੀਆ ਦਾ ਨਕਸ਼ਾ ਹੈ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਆਸਟ੍ਰੇਲੀਆ ਦੇ ਵਿੱਚ ਜ਼ਿਆਦਾਤਰ ਜਿਹੜੇ ਘਰ ਨੇ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਨੇ, ਉਹ ਇੱਦਾਂ ਦੇ ਘਰ ਬਣਾਏ ਜਾਂਦੇ ਆ। ਤਾਂ ਉਹਨਾਂ ਨੇ ਆਸਟ੍ਰੇਲੀਆ ਤੋਂ ਨਕਸ਼ਾ ਬਣਾ ਕੇ ਆਪਣੇ ਪਿੰਡ ਦੇ ਵਿੱਚ ਉਸੇ ਤਰ੍ਹਾਂ ਦਾ ਘਰ ਬਣਾਉਣ ਦੀ ਸ਼ੁਰੂਆਤ ਕੀਤੀ। ਤਾਂ ਉਹਨਾਂ ਦੇ ਭਰਾ ਰੂਬੀ ਧਾਲੀਵਾਲ, ਉਹਨਾਂ ਨੇ ਇਸ ਘਰ ਨੂੰ ਇੱਥੇ ਹਕੀਕਤ ਦੇ ਵਿੱਚ ਉਸ ਨਕਸ਼ੇ ਨੂੰ ਬਦਲਿਆ। ਦੋਸਤੋ, ਬਹੁਤ ਖੂਬਸੂਰਤ ਡਿਜ਼ਾਈਨ ਹੈ ਇਸ ਘਰ ਦਾ। ਜਿਸ ਤਰ੍ਹਾਂ ਪੁਰਾਣੀ ਜਾਲੀ ਵਗੈਰਾ ਘਰਾਂ ਦੇ ਵਿੱਚ ਲਗਾਉਂਦੇ ਸੀ, ਉਹ ਵੀ ਚੀਜ਼ ਲੱਗੀ ਹੋਈ ਆ। ਇਸ ਨੂੰ ਮਾਡਰਨ ਲੁੱਕ ਵੀ ਦਿੱਤੀ ਆ ਤੇ ਓਲਡ ਟੱਚ ਵੀ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਘਰ ਚਾਹੇ ਛੋਟਾ ਜਿਹਾ ਬਣਾਇਆ, ਪਰ ਉਸ ਨੂੰ ਬਣਾਇਆ ਇੰਨੇ ਸੋਹਣੇ ਤਰੀਕੇ ਦੇ ਨਾਲ ਆ ਕਿ ਆਸੇ-ਪਾਸੇ ਜਿਸ ਨੂੰ ਵੀ ਪਤਾ ਲੱਗਦਾ, ਲੋਕ ਸਪੈਸ਼ਲ ਇਸ ਘਰ ਨੂੰ ਦੇਖਣ ਆਉਂਦੇ ਨੇ। ਤੁਹਾਨੂੰ ਦੋਸਤੋ ਇਹ ਧਾਲੀਵਾਲ ਵਿਲਾ ਕਿਵੇਂ ਦਾ ਲੱਗਿਆ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ। ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਦੋਸਤੋ ਸਾਂਝਾ ਜ਼ਰੂਰ ਕਰਿਓ। ਇਹ ਇੱਕ ਨਵਾਂ ਆਈਡੀਆ ਜਿਹੜਾ ਹੋਰ ਲੋਕਾਂ ਤੱਕ ਵੀ ਪਹੁੰਚਣਾ ਚਾਹੀਦਾ ਹੈ। ਧੰਨਵਾਦ।